ਡਾਕਟਰ ਅਮਰਪ੍ਰੀਤ कौर ਜਿਹੜਾ ਇੱਕ ਕੇਸ ਹੈ ਜਿਹਦੇ ਉਨੇ ਹਮਲਾ ਹੋਇਆ ਉਹ ਕੀ ਮਾਮਲਾ ਸੀ ਪੇਸ਼ੈਂਟ ਦਾ ਨਾਮ ਸੀਗਾ ਰਵੀ ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ ਚ ਲੜਾਈ ਹੋਈ ਆ ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵਜੀਆਂ ਸੀ ਤੇ ਮਸਲ ਡੀਪ ਸੀਗੇ ਬੋਨ ਦੋਨੋਂ ਸੀਰੀਅਸ ਸੀਗੇ ਪੇਸ਼ੈਂਟ ਰੈਫਰ ਕਰਤਾ ਥੋੜੀਆਂ ਬਹੁਤਾਂ ਸੱਟਾਂ ਮਤਲਬ ਜਿਵੇਂ ਸਿਰ ਤੇ ਸੀਗੀ ਇੱਕ ਲਾਤੇ ਵੀ ਸੀਗੀ ਬਟ ਸੀਰੀਅਸ ਜਿਹੜੇ ਤੇ ਦੋਨੇ ਗੁੱਟ ਤੇ ਸੀਗੇ ਕੀ ਲੱਗਦਾ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀ ਕਰਿਆ ਮਤਲਬ ਮੋਸਟ ਪ੍ਰੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਤੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ ਆਫਟਰ ਇਨਵੈਸਟੀਗੇਸ਼ਨ ਸੇ ਕਲੀਅਰ ਹੋਊਗਾ ਮੇਰਾ ਨਾਮ ਜੁਗਿੰਦਰ ਨਾਥ ਹੈ ਜੀ ਇਹ ਮਾਮਲਾ ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਚਵੜ ਤੋ ਆ ਰਿਹਾ ਸੀ ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰਿਆ ਨੇ ਦੋਹਾਂ ਬਾਹਾਂ ਤੇ ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ ਤੇ ਉਹਦੇ ਕੋਲ 15-20000 ਰੁਪਏ ਸੀਗਾ 25 ਵੀ ਹੋ ਸਕਦਾ ਸ਼ਾਇਦ ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋ ਕੇ ਲੈ ਗਏ ਉੱਤੇ ਦੇ ਬੰਦੇ ਉੱਤੇ ਦੁਕਾਨ ਕਰਦੇ ਸੀ ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ ਚ ਰੈਫਰ ਕਰਤਾ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਹੀ ਲੱਗਦਾ ਜੀ ਆਪਣੀ ਕਿਹੜੇ ਵਾਰਡ ਦੀ ਗੱਲ ਹੈ ਕਿੱਥੇ ਵਾਰਡ ਨੰਬਰ 15 ਨੇੜੇ ਆਈ ਠੀਕ ਆ ਕਿੰਨੀ ਆ ਕੇ ਸੱਟਾਂ ਲੱਗੀਆਂ ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ ਲੱਤਾਂ ਤੇ ਲੱਗੀ ਹੋਈ ਸਿਰ 'ਚ ਵੀ ਲੱਗੀ ਹੋਈ ਆ ਇੱਕ ਇੰਨੇ ਕ ਨੌਜਵਾਨ ਸੀਗੇ ਹਮਲਾ ਕਰਨ ਇਹ ਤਕਰੀਬਨ 4 ਕੰਦੇ ਦੱਸੇ ਜਾਂਦੇ ਨੇ। ਆ ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਹਮਲਾ ਕਰਨੇ ਵਾਲੇ। ਔਨ தி ਸਪੋਟ ਜਿਹੜਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ। ਬਾਕੀ ਤਾਂ ਜੋ ਇਨਕੁਆਰੀ ਹੋਊਗੀ ਉਹ 'ਚ ਪਤਾ ਲੱਗੂਗਾ। ਕਿੱਥੇ ਦੀ ਘਟਨਾ ਜੀ ਇਹ? ਇਹ ਬਾਲੇਉਂ ਦੇ ਕੋਲ ਦੀ ਘਟਨਾ ਹੈ। ਆ ਕਿੰਨੇ ਕ ਵਜੇ ਦੀ ਘਟਨਾ ਜੀ? ਤਕਰੀਬਨ 8:30-9 ਵਜੇ ਦੀ ਗੱਲ ਹੈ। ਕੀ ਨਾਮ ਹੈ ਸੇਵਾ ਸਿੰਘ ਐਮਸੀ ਵਾਰਡ ਨੰਬਰ 15 ਆ ਕੀ ਮਾਮਲਾ ਹੋਇਆ ਤੁਸੀਂ ਮਤ ਕਰ ਮਾਮਲਾ ਇਹ ਜੀ ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ ਗੋਪੀ ਕਹਿੰਦੇ ਉਹਨੂੰ ਤੇ ਇਹ ਆਪਣੀ ਦੁਕਾਨ ਕਰਦੇ ਉੱਤੇ ਮਛਪੜਾ ਸਾਹਿਬ ਤੇ ਗੰਦੀ ਮੇਰੇ ਕੋਲ ਮੀਟਦੀ ਆ ਤੇ ਉਤੋਂ ਕੰਮ ਤੋਂ ਜਦੋਂ ਵਾਪਸੀ ਆ ਰਿਹਾ ਜੀ 9 ਵਜੇ ਦੇ ਕਰੀਬ ਤੇ ਪਿੰਡ ਬਾੜਿਓਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੱਟ ਗਈ ਤੇ ਹਮਲਾ ਕਰਕੇ ਉਹਦੀਆਂ ਛੱਟਾਂ ਮਾਰੀਆਂ ਟੱਕ ਟੱਕ ਕਾਫੀ ਮਾਰੇ ਟਕੂਏ ਨਾਲ ਤੇ ਜਿਹੜੇ ਉਹ ਕੋਲ ਪੈਸੇ ਸੀਗੇ ਕੋਈ ਪਰੀਤੀ 25000 ਸ਼ਾਇਦ ਵੱਧ ਵੀ ਹੋਵੇ ਵੀ ਨਹੀਂ ਪਤਾ ਉਹ ਲੁੱਟ ਕੋ ਕਰਕੇ ਜਿਹੜੇ ਉਹ ਭੱਜ ਗਏ ਉਸ ਤੋਂ ਬਾਅਦ ਉੱਤੇ ਕੋਈ ਬੰਦੇ ਸੀਗੇ ਲੋਕੋ ਲੋਕ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤੋਂ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪੀਟਲ ਸਮਰਾਲਾ ਲਿਆਏ ਸੀ ਇੱਥੋਂ ਇਹਨਾਂ ਨੇ ਜਿਹੜੀ ਬੰਦੀ ਟ੍ਰੀਟਮੈਂਟ ਕਰਕੇ ਉਦੋਂ ਬਾਅਦ 32 ਰੈਫਰ ਕਰਤਾ ਇਹ ਕਿੱਥੇ ਦਾ ਰਹਿਣਾ ਹੈ ਇਹ ਨਿੜੇ 80 ਸਮਰਾਲਾ ਜੀ ਵਾਰ ਨੰਬਰ 15 ਹਾਂ ਜੀ ਹਾਂ ਜੀ ਹਾਂ ਜੀ ਮੈਰਡ ਆ ਕਿਹੋ ਜਿਹੇ ਹਾਲਾਤ ਨੇ ਫਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ ਜਿਹੜਾ ਵਿਚਾਰਾ ਇੰਨੀ ਰਾਤ ਨੂੰ ਟੋਟਰ ਘਰ ਬੰਦ ਕਰਕੇ ਆ ਰਿਹਾ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਹੋਏ ਚੱਟਾ ਕਿੱਥੇ ਕਿੱਥੇ ਨੇ ਜੀ ਚੱਟਾ ਕਾਫੀ ਗੰਭੀਰ ਨੇ ਜੀ ਇੱਕ ਤਾਂ ਦੋਏ ਗੁੱਟ ਨੇ ਜਿਹੜੇ ਉਹਨਾਂ ਤੇ ਜਾਦਾਂ ਲੱਗੀ ਹੋ ਗੁੱਟ ਦਾ ਇੱਕ ਤਰ੍ਹਾਂ ਦੇ ਮੋੜੇ ਪਏ ਨੇ ਲੱਤ ਦੇ ਵੀ ਮਾਰੇ ਹੋ ਨਦਾ ਸਿਰ 'ਚ ਵੀ ਮਾਰੇ ਆ ਕਾਫੀ ਜ਼ਿਆਦਾ ਨੇ ਆ ਦਸ਼ਮਣੀ ਦਾ ਮਾਮਲਾ ਹੋ ਸਕਦਾ ਨਹੀਂ ਦੇਖੋ ਇਦਾਂ ਤਾਂ ਕੋਈ ਲੱਗਦੀ ਨਹੀਂ ਗੱਲ ਇਹ ਦਿਨ ਕੁਰੀ ਚ ਲੱਗੂ ਪਤਾ ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ